ਜਗਰਾਓਂ ਦੇ ਪਿੰਡ ਕਮਾਲਪੁਰ 'ਚ ਨਿਹੰਗ ਸਿੰਘਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਦੱਸ ਦਈਏ ਕਿ ਨਿਹੰਗ ਸਿੰਘਾਂ ਨੇ ਥਾਣਾ ਸਦਰ ਦੇ SHO Harshvir Singh ਤੇ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ। ਇਸ ਦੌਰਾਨ ਥਾਣੇਦਾਰ ਸਮੇਤ 4 ਹੋਰ ਮੁਲਾਜ਼ਮ ਜ਼ਖਮੀ ਹੋ ਗਏ। ਦਰਅਸਲ ਤਕਰੀਬਨ 4 ਦਿਨ ਪਹਿਲਾਂ ਪਿੰਡ ਸੰਗੋਵਾਲ 'ਚ ਗਨ ਪੁਆਇੰਟ ਤੇ ਲੁੱਟੀ ਗਈ ਆਲਟੋ ਕਾਰ ਦੀ ਜਾਂਚ ਕਰਦਿਆਂ ਪੁਲਿਸ ਵੀਰਵਾਰ ਰਾਤ ਨੂੰ ਉਕਤ ਬਦਮਾਸ਼ਾਂ ਤੱਕ ਪਹੁੰਚੀ ਸੀ। ਨਿਹੰਗ ਸਿੰਘਾਂ ਨੇ ਪੁਲਿਸ ਨੂੰ ਦੇਖਦਿਆਂ ਉਹਨਾਂ ਤੇ ਹਮਲਾ ਕਰ ਦਿੱਤਾ। ਹਮਲੇ 'ਚ SHO ਦੀ ਅੱਖ ਨੇੜੇ ਸੱਟ ਲੱਗੀ ਹੈ, ਜਦਕਿ ਚੌਂਕੀ ਇੰਚਾਰਜ ਦੇ ਹੱਥਾਂ ਦੀਆਂ ਉਂਗਲਾਂ ਤੇ ਸੱਟ ਲੱਗੀ ਹੈ। ਦੱਸਦੇ ਕਿ SHO Harshvir Singh ਦੇ ਚਿਹਰੇ ਤੇ ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਗਏ ਨੇ। ਜਦੋਂ ਪੁਲਿਸ ਮੁਲਾਜ਼ਮ ਦੇਰ ਰਾਤ ਸਿਵਲ ਹਸਪਤਾਲ ਤੋਂ ਆਪਣਾ ਮੈਡੀਕਲ ਕਰਵਾ ਰਹੇ ਸਨ ਤਾਂ ਉੱਥੇ ਹੀ ਉਹਨਾਂ ਨੇ ਇੱਕ ਹਮਲਾਵਰ ਨੂੰ ਕਾਬੂ ਕਰ ਲਿਆ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਕੀ ਮਾਮਲਾ ਹੋਇਆ, ਅਟੈਕ ਹੋਇਆ ਵਾ ਤੁਹਾਡੇ 'ਤੇ?
ਤੇ ਅਸੀਂ ਨਾ ਜੀ ਇੱਕ ਸਾਡੇ ਕਾਰ ਖੋਹ ਹੋਈ ਸੀ, ਉਹਦੇ ਸੰਬੰਧ 'ਚ ਰੇਡ ਕਰਨ ਗਏ ਸੀ ਤੇ ਉੱਥੇ ਇਹਨੇ ਗਾਣੇ ਸਾਡੇ ਤੇ ਹਮਲਾ ਕਰ ਦਿੱਤਾ।
ਅੱਛਾ ਜੀ। ਅੱਛਾ, ਹਮਲਾ ਕਰ ਦਿੱਤਾ। ਕਿੰਨੇ ਜਾਣੇ ਸੀ ਸਰ ਹਮਲਾ ਕਰਨ ਵਾਲੇ?
ਇੱਕੋ ਬੰਦਾ ਸੀਗਾ ਜੀ।
ਅੱਛਾ, ਇੱਕੋ ਬੰਦਾ ਸੀ। ਤੇ ਸਰ, ਕੀ ਚੀਜ਼ ਸੀ ਉਹਨਾਂ ਦੇ ਕੋਲ?
ਉਹਦੇ ਕੋਲ ਕਿਰਪਾਨਾਂ ਸੀਗੀਆਂ ਸਰ, ਤਿੰਨ ਚਾਰ ਛੋਟੀਆਂ ਵੱਡੀਆਂ।
ਅੱਛਾ, ਤੇ ਆਪਣੇ ਸਰ ਕਿੰਨੇ ਮੁਲਾਜ਼ਮ ਘਾਇਲ ਹੋ ਗਏ?
ਅਸੀਂ ਦੋ, ਇੰਸਪੈਕਟਰ ਸਾਹਿਬ ਸਦਰ, SHO ਤੇ ਮੈਂ ਚੌਕੀਦਾਰ ਦੋਨੇ।
ਅੱਛਾ ਜੀ, ਦੋਨੇ ਜਾਣੇ ਜ਼ਖਮੀ ਹੋਏ ਆ। ਤੇ ਉਹ ਸਰ ਬੰਦਾ ਫੜਿਆ ਗਿਆ?
ਫੜਿਆ।
ਤੇ ਦੂਜੇ ਨੰਬਰ 'ਤੇ ਸਰ, ਆਪਣਾ ਇਹ ਹੋਈ ਘਟਨਾ ਹੈ ਕਿੱਥੇ ਦੀ ਆ?
ਇਹ ਕਮਾਲਪੁਰਾ ਪਿੰਡ ਹੈ ਜੀ।
ਕਮਾਲਪੁਰਾ ਪਿੰਡ, ਇਹ ਜਗਰਾਉਂ ਵਾਲੇ ਪਾਸੇ ਨਹੀਂ ਪੈ ਜਾਂਦਾ ਜੀ?
ਹਾਂ, ਹੁਣ ਐਂ ਕਰਾਂਗੇ।
ਠੀਕ ਹੈ ਸਰ।